ਸਤਿ ਸ੍ਰੀ ਅਕਾਲ ਦੋਸਤੋ, ਅੱਜ ਲੈ ਕੇ ਆਏ ਆਪਾਂ ਤੁਹਾਡੇ ਲਈ ਟਰੈਕਟਰ। ਛੋਟੇ ਟਰੈਕਟਰ ਨੇ, ਛੋਟੇ ਰੇਟ ਦੇ ਟਰੈਕਟਰ ਦੇਖ ਸਕਦੇ ਹੋ। ਪੰਜ ਟਰੈਕਟਰ ਨੇ, ਜੌਂਡੀਅਰ, ਪ੍ਰੀਤ, ਸੋਨਾਲੀਕਾ, ਸਵਰਾਜ। ਬਿਲਕੁਲ ਵਾਜਬ ਰੇਟ ਨੇ ਛੋਟੇ ਜ਼ਿਮੀਂਦਾਰਾਂ ਵਾਸਤੇ, ਛੋਟੇ ਮੁੱਲ ਦੇ। ਸਭ ਤੋਂ ਪਹਿਲਾਂ ਆ ਗਿਆ ਆਪਣੇ ਲਵੇ ਸੋਨਾਲੀਕਾ ਸੱਤ ਸੌ ਚਾਲੀ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਸਾਈਡ ਗੇਅਰ ਦੇ ਵਿੱਚ, ਕਿਤੋਂ ਲੀਕਿੰਗ ਨਹੀਂ, ਪੂਰਾ ਸਾਫ਼ ਟਰੈਕਟਰ ਹੈ, ਡੰਡਾ ਫੱਟੀ ਨਾਲ ਹੈ। ਮਾਡਲ ਹੈਗਾ ਦੋ ਹਜ਼ਾਰ ਗਿਆਰਾਂ। ਡਿਮਾਂਡ ਕਰਦੇ ਨੇ ਬਾਈ ਇੱਕ ਲੱਖ ਪੈਂਹਠ ਹਜ਼ਾਰ, ਇੱਕ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ। ਦੋ ਹਜ਼ਾਰ ਗਿਆਰਾਂ ਮਾਡਲ, ਅਸਾਮ ਦਾ ਨੰਬਰ ਹੈ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਟਾਇਰਾਂ ਦੀ ਪੋਜੀਸ਼ਨ ਥੋੜ੍ਹੀ ਡਾਊਨ ਹੈ, ਦੇਖ ਸਕਦੇ ਹੋ। ਇੱਕ ਲੱਖ ਪੈਂਹਠ ਹਜ਼ਾਰ। ਇਸ ਦੇ ਨਾਲ ਆ ਗਿਆ ਸਵਰਾਜ ਸੱਤ ਸੌ ਪੈਂਤੀ ਟਰੈਕਟਰ, ਇਹ ਵੀ ਬਾਡੀ ਲਾਈਨ ਦਾ ਪੂਰਾ ਸਾਫ਼ ਹੈ, ਦੇਖ ਸਕਦੇ ਹੋ ਟਰੈਕਟਰ ਸਵਰਾਜ ਸੱਤ ਸੌ ਪੈਂਤੀ, ਦੋ ਹਜ਼ਾਰ ਇੱਕ ਮਾਡਲ, ਦੋ ਹਜ਼ਾਰ ਇੱਕ ਮਾਡਲ, ਇੱਕ ਲੱਖ ਚਾਲੀ ਹਜ਼ਾਰ ਬਾਈ ਡਿਮਾਂਡ ਕਰਦੇ ਨੇ। ਬਾਹਰ ਪੰਪ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗਾ। ਹਰਿਆਣਾ ਨੰਬਰ, ਦੋ ਹਜ਼ਾਰ ਇੱਕ ਮਾਡਲ, ਇੱਕ ਲੱਖ ਚਾਲੀ ਹਜ਼ਾਰ ਡਿਮਾਂਡ ਕਰਦੇ ਨੇ। ਇਸ ਤੋਂ ਅੱਗੇ ਆ ਗਿਆ ਆਪਣੇ ਲਵੇ ਜੌਂਡੀਅਰ, ਜੌਂਡੀਅਰ ਇਕਵੰਜਾ ਜ਼ੀਰੋ ਤਿੰਨ ਐਸ। ਟਰੈਕਟਰ ਦੇਖ ਸਕਦੇ ਹੋ, ਛਾਤਰੀ ਲੱਗੀ ਹੋਈ ਹੈ ਨਵੀਂ ਬਿਲਕੁਲ। ਬਾਡੀ ਲਾਈਨ ਦਾ ਟਰੈਕਟਰ ਇਹ ਵੀ ਪੂਰਾ ਸਾਫ਼ ਹੈ। ਦੋ ਹਜ਼ਾਰ ਛੇ ਮਾਡਲ, ਦੋ ਹਜ਼ਾਰ ਛੇ ਮਾਡਲ, ਡਿਮਾਂਡ ਹੈ ਇਹਦੀ ਇੱਕ ਲੱਖ ਪੈਂਹਠ ਹਜ਼ਾਰ, ਇੱਕ ਲੱਖ ਪੈਂਹਠ ਹਜ਼ਾਰ ਬਾਈ ਡਿਮਾਂਡ ਕਰਦੇ ਨੇ, ਬਾਕੀ ਸੌਦਾ ਕਰਨ ਵੇਲੇ ਸੈਟਿੰਗ ਹੋ ਜੂਗੀ। ਜੌਂਡੀਅਰ। ਇਹਦੇ ਨਾਲ ਆ ਗਿਆ ਪ੍ਰੀਤ ਪੰਤਾਲੀ ਉਣੰਜਾ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ, ਕਿਤੋਂ ਲੀਕਿੰਗ ਨਹੀਂ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗਾ। ਮਾਡਲ ਹੈਗਾ ਦੋ ਹਜ਼ਾਰ ਬਾਰਾਂ, ਬਾਰਾਂ ਮਾਡਲ, ਹਰਿਆਣਾ ਨੰਬਰ ਹੈ। ਟਰੈਕਟਰ ਦੇਖ ਸਕਦੇ ਹੋ, ਡਿਮਾਂਡ ਕਰਦੇ ਨੇ ਬਾਈ ਇੱਕ ਲੱਖ ਪਝੱਤਰ ਹਜ਼ਾਰ, ਇੱਕ ਪਝੱਤਰ ਡਿਮਾਂਡ ਹੈ ਬਾਈਆਂ ਦੀ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ। ਇਹਦੇ ਨਾਲ ਆ ਗਿਆ ਸੋਨਾਲੀਕਾ ਪੈਂਤੀ ਡੀ I, centre gear, ਨਵੀਂ ਛਾਤਰੀ ਲੱਗੀ ਹੋਈ ਹੈ, ਦੋ ਹਜ਼ਾਰ ਅੱਠ ਮਾਡਲ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਹੈ, ਸੈਂਟਰ ਗੇਅਰ ਦੇ ਵਿੱਚ, ਕਿਤੋਂ ਲੀਕਿੰਗ ਨਹੀਂ।
ਦੋ ਹਜ਼ਾਰ ਅੱਠ ਮਾਡਲ, ਡਿਮਾਂਡ ਹੈਗੀ ਇਹਦੀ ਇੱਕ ਲੱਖ ਪਚਾਸੀ ਹਜ਼ਾਰ, ਇੱਕ ਪਚਾਸੀ ਡਿਮਾਂਡ ਹੈ। ਇਹ ਜਿੰਨੇ ਪੰਜੇ ਟਰੈਕਟਰ ਦਿਖਾਏ ਨੇ, ਇਹ ਟਰੈਕਟਰ ਪਾਤੜਾਂ, ਜ਼ਿਲ੍ਹਾ ਪਟਿਆਲਾ, ਬਾਈ ਅਵਤਾਰ ਕੋਲੇ ਖੜ੍ਹੇ ਨੇ। ਜਾਖਲ ਰੋਡ 'ਤੇ ਬਾਈ ਦਾ ਸਟੈਂਡ ਹੈ, ਬੋਰਡ ਲਾ ਦਿੰਦੇ ਵਿੱਚ। ਨੰਬਰ ਹੈਗਾ ਬਾਈ ਦਾ ਅਠਾਨਵੇਂ ਇੱਕ ਸੌ ਅਠਵੰਜਾ ਬਿਆਸੀ ਦੋ ਸੌ ਛਪੰਜਾ। ਨੰਬਰ ਦੁਬਾਰਾ ਸੁਣ ਲਓ, ਅਠਾਨਵੇਂ ਇੱਕ ਸੌ ਅਠਵੰਜਾ ਬਿਆਸੀ ਦੋ ਸੌ ਛਪੰਜਾ। ਅਵਤਾਰ ਸਿੰਘ ਬਾਈ ਦਾ ਨਾਮ ਹੈ, ਜਾਖਲ ਰੋਡ ਦੇ ਉੱਤੇ। ਹਾਂਜੀ ਦੋਸਤੋ, ਜਿੰਨੇ ਵੀ ਆ ਟਰੈਕਟਰ ਦਿਖਾਏ ਨੇ ਚਾਰੇ ਪੰਜੇ, ਇਹ ਬਾਈ ਅਵਤਾਰ ਕੋਲੇ ਨੇ ਪਾਤੜਾਂ ਵਿਖੇ, ਪਾਤੜਾਂ, ਜ਼ਿਲ੍ਹਾ ਪਟਿਆਲਾ। ਬਾਈ ਅਵਤਾਰ ਦਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਅਠਵੰਜਾ ਬਿਆਸੀ ਦੋ ਸੌ ਛਪੰਜਾ। ਨੰਬਰ ਦੁਬਾਰਾ ਸੁਣ ਲਓ, ਅਠਾਨਵੇਂ ਇੱਕ ਸੌ ਅਠਵੰਜਾ ਬਿਆਸੀ ਦੋ ਸੌ ਛਪੰਜਾ। ਟਰੈਕਟਰਾਂ ਦਾ ਕੰਮ ਹੈ ਬਾਈ ਦਾ। ਜਿਹੜਾ ਪ੍ਰੀਤ ਟਰੈਕਟਰ ਦਿਖਾਇਆ ਤੁਹਾਨੂੰ, ਡਬਲ ਕਲੱਚ ਦੇ ਵਿੱਚ ਹੈ ਇਹ, ਅਤੇ ਜਿਹੜਾ ਸੋਨਾਲੀਕਾ ਸੱਤ ਸੌ ਚਾਲੀ ਹੈ, ਇਹ ਜੀਟਰ ਇੰਜਣ ਦੇ ਵਿੱਚ ਹੈ। ਜੀਟਰ ਇੰਜਣ ਦੀ ਡਿਮਾਂਡ ਥੋੜ੍ਹੀ ਵੱਧ ਹੈ। ਅਸਾਮ ਦਾ ਨੰਬਰ ਹੈ, ਦੇਖ ਸਕਦੇ ਹੋ ਤੁ। ਨਗਦ ਕੈਸ਼ ਦਾ ਟਰੈਕਟਰ ਹੈ, ਕੋਈ ਲੋਨ ਨਹੀਂ, ਨਾਲ ਦੇ ਟਾਇਰ ਨੇ, ਚਿੱਪ ਵਾਲੀ ਕਾਪੀ ਹੈ। ਬਾਈ ਅਵਤਾਰ ਨਾਲ ਕੰਟੈਕਟ ਕਰਕੇ ਤੁਸੀਂ ਇਹ ਟਰੈਕਟਰ ਲੈ ਸਕਦੇ ਹੋ। ਬਿਲਕੁਲ ਵਾਜਬ ਮੁੱਲ ਦੇ ਟਰੈਕਟਰ ਨੇ, ਛੋਟੇ ਕਿਸਾਨਾਂ ਲਈ ਛੋਟੇ ਰੇਟ ਦੇ ਟਰੈਕਟਰ ਨੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।